ਦੇਖੋ, ਮੇਰਾ ਹੈਗਾ ਐਨਡੀਪੀਐਸ ਅਮੈਂਡਮੈਂਟ ਐਕਟ। ਲੋਕਾਂ ਨੇ ਉਹਨੂੰ ਚਾਹੇ ਵਧਾ ਲੈਣ ਕਿ ਫੀਮ ਦੀ ਖੇਤੀ ਦੀ ਮੈਂ ਗੱਲ ਕਰਦਾ, ਮੈਂ ਫੀਮ ਦੀ ਖੇਤੀ ਦੀ ਗੱਲ ਨਹੀਂ ਕੀਤੀ। ਉਹ ਕੁਝ ਕਿਸਾਨ ਜਥੇਬੰਦੀਆਂ ਨੂੰ ਉਹਦੀ ਐਕਸਟੈਂਸ਼ਨ ਕਰ ਲਈ, ਉਹਨੂੰ ਵਧਾ ਲਿਆ ਹੈਗਾ।
Dharamvir Gandhi ਦਾ ਇਹ ਬਿਆਨ ਪਟਿਆਲਾ ਤੋਂ Congress ਵੱਲੋਂ ਐਮਪੀ ਚੁਣੇ ਜਾਣ ਬਾਅਦ ਹੈ। ਉਹਨਾਂ ਕਿਹਾ ਕਿ ਉਹ ਤਾਂ ਡਰੱਗ ਪਾਲਿਸੀ ਦੀ ਗੱਲ ਕਰਦੇ ਨੇ। ਅਪੀਲ ਕੀਤੀ ਕਿ ਇਹ ਪਾਲਿਸੀ ਸਹਿਯੋਗ ਵਾਲੀ ਹੋਵੇ, ਨਾ ਕਿ ਸਖਤੀ ਵਾਲੀ।
ਡਾਕਟਰ ਸਾਹਿਬ, ਤੁਸੀਂ ਪਿੱਛੇ ਜਿਹੇ ਕਹਿੰਦੇ ਸੀ ਅਫੀਮ ਦੇ ਠੇਕੇ ਖੋਲ੍ਹੇ ਜਾਣ ਪੰਜਾਬ 'ਚ, ਇੱਦਾਂ ਦੀ ਗੱਲ ਕੀਤੀ।
ਹਾਂਜੀ, ਦੇਖੋ, ਮੇਰਾ ਹੈਗਾ ਐਨਡੀਪੀਐਸ ਅਮੈਂਡਮੈਂਟ ਐਕਟ। ਲੋਕਾਂ ਨੇ ਉਹਨੂੰ ਚਾਹੇ ਵਧਾ ਲੈਣ ਕਿ ਫੀਮ ਦੀ ਖੇਤੀ ਦੀ ਮੈਂ ਗੱਲ ਕਰਦਾ, ਮੈਂ ਫੀਮ ਦੀ ਖੇਤੀ ਦੀ ਗੱਲ ਨਹੀਂ ਕੀਤੀ। ਉਹ ਕੁਝ ਕਿਸਾਨ ਜਥੇਬੰਦੀਆਂ ਨੂੰ ਉਹਦੀ ਐਕਸਟੈਂਸ਼ਨ ਕਰ ਲਈ, ਉਹਨੂੰ ਵਧਾ ਲਿਆ ਹੈਗਾ। ਐਨਡੀਪੀਐਸ ਐਕਟ ਇਹ ਹੈਗਾ ਕਿ ਜਿਹੜੇ ਫੀਮ ਭੁੱਕੀ ਪੰਜਾਬ ਹਜ਼ਾਰਾਂ ਸਾਲ ਤੋਂ ਵਰਤਦਾ ਆ ਰਿਹਾ ਸੀਗਾ ਨਿਸ਼ਚਿਤ ਮਾਤਰਾ 'ਚ, ਔਰ ਹਾੜ ਹਾੜੀਆਂ ਵੇਲੇ ਜ਼ਿਆਦਾ, ਫਸਲਾਂ ਦੀ ਕਟਾਈ ਵਟਾਈ ਵੇਲੇ ਜ਼ਿਆਦਾ ਹੁੰਦਾ ਸੀਗਾ, ਨਹੀਂ ਮਾੜੀ ਮੋਟੀ ਲੋਕੀ ਵਰਤਦੇ ਸੀਗੇ। ਉਹ ਇਹਨਾਂ ਨੇ ਪਚਾਸੀ ਜੋ ਬੈਨ ਕਰਤੀ, ਉਹਨੇ ਵਰਤਣ ਵਾਲੇ ਅਪਰਾਧੀ ਕਹਿ ਦਿੱਤੇ। ਉਹ ਅਪਰਾਧੀ ਹੈ ਹੀ ਨਹੀਂ। ਸ਼ਰਾਬ ਸ਼ਰਾਬ ਵੱਧ ਖਤਰਨਾਕ ਹੈ, ਉਹ ਅਪਰਾਧੀ ਕਿਉਂ ਨਹੀਂ ਹੈਗੀ? ਉਹਦੇ ਠੇਕੇ ਖੋਲ੍ਹੀ ਬੈਠੇ ਹੈਗੇ ਆ। ਫੀਮ ਭੁੱਕੀ ਉਹਨਾਂ ਘੱਟ ਖਤਰਨਾਕ ਹੈ, ਕੋਈ ਜਿਗਰ ਨਹੀਂ ਖਰਾਬ ਕਰਦੀ, ਕੋਈ ਲੜਾਈ ਝਗੜਾ ਨਹੀਂ ਕਰਦੀ। ਸ਼ਰਾਬ ਵਾਲਾ ਬੰਦਾ ਲੜਾਈ ਝਗੜਾ ਵੀ ਕਰਦਾ, ਘਰ 'ਚ ਔਰਤਾਂ ਦੀ ਕੁੱਟਮਾਰ ਵੀ ਹੁੰਦੀ ਹੈ, ਐਕਸੀਡੈਂਟ ਹੁੰਦੇ ਆ, ਹੋਰ ਅਪਰਾਧ ਬਹੁਤ ਸ਼ਰਾਬ ਪੀ ਕੇ ਹੁੰਦੇ ਹੈਗੇ। ਉਧਰ ਕੋਈ ਸਰਕਾਰ ਦਾ ਧਿਆਨ ਨਹੀਂ, ਕਿਉਂਕਿ ਤਿੰਨ ਉਹਦੇ 'ਚ ਸਟੇਕ ਹੋਲਡਰ ਹੈਗੇ ਆ। ਇੱਕ ਜਿੱਥੋਂ ਸ਼ਰਾਬ ਬਣਦੀ ਹੈ, ਜਿਹਨ ਡਿਸਟਿਲਰੀਆਂ ਹੈਗੀਆਂ, ਦੂਜਾ ਜਿਹੜੇ ਵੱਡੇ ਪੌਂਟੀ ਚੱਡਾ ਵਰਗੇ, ਹੁਣ ਤਾਂ ਇਸ ਇਸ ਧਰਤੀ 'ਤੇ ਹੈ ਨਹੀਂ ਉਹ ਵਿਚਾਰੇ, ਉਹ ਉਹਨਾਂ ਦੇ ਵਰਗੇ ਵੱਡੇ ਠੇਕੇਦਾਰ, ਤੀਜਾ ਸਰਕਾਰ ਖੁਦ ਕਮਾਈ ਕਰਦੀ ਸ਼ਰਾਬ ਦੇ ਕਾਰੋਬਾਰ 'ਚੋਂ ਐਕਸਾਈਜ਼ ਲੈ ਕੇ। ਸੋ ਕਿਉਂਕਿ ਤਿੰਨ ਵੱਡੇ ਸਟੇਕ ਹੋਲਡਰ ਹੈ, ਉੱਧਰ ਕੋਈ ਧਿਆਨ ਨਹੀਂ ਹੈਗਾ। ਬਾਕੀ ਫੀਮ ਭੁੱਕੀ ਵਾਲੇ ਗਰੀਬ ਜਿਹੇ ਬੰਦੇ, ਉਹਨਾਂ ਨੂੰ ਮਤਲਬ ਚੁੱਕ ਕੇ ਅਜੇ ਵੀ ਚੌਵੀ ਹਜ਼ਾਰ ਬੰਦਾ ਕੋਟੇ ਲੱਗੇ ਹੋਏ ਡੀ ਐਸ ਐਸ ਪੀਆਂ ਦੇ ਕਿ ਤੁਸੀਂ ਇਸ ਮਹੀਨੇ ਫੀਮ ਭੁੱਕੀ ਵਾਲੇ ਨੇ ਫੜਨੇ ਹੀ ਫੜਨੇ ਹੈਗੇ, ਜਿਹੜੀ ਕਿ ਉਹ ਅਪਰਾਧੀ ਹੈ ਨਹੀਂ, ਉਹ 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 ਬਿਮਾਰ ਨੇ, ਉਹਨਾਂ ਦਾ ਬਤੌਰ ਬਿਮਾਰ ਇਲਾਜ ਹੋਣਾ ਚਾਹੀਦਾ। ਔਰ ਜਦ ਤੱਕ ਅਸੀਂ ਉਹਨਾਂ ਨੂੰ ਮੁਕੰਮਲ ਨਸ਼ਾ ਮੁਕਤ ਕਰਨ ਵੱਲ ਨਹੀਂ ਵੱਧਦੇ ਵੱਖ-ਵੱਖ ਤਰੀਕਿਆਂ ਨਾਲ, ਉਹਨਾਂ ਦੀ ਜਿਹੜੀ ਲੋੜ ਮੁਤਾਬਕ ਉਹਨਾਂ ਨੂੰ ਸਪਲਾਈ ਹੋਣੀ ਚਾਹੀਦੀ। ਜਿਸ ਤਰ੍ਹਾਂ ਦੁਨੀਆ ਦੇ ਚਾਲੀ ਮੁਲਕਾਂ ਨੇ ਆਪਣੇ ਜਿਹੜੇ ਕਾਨੂੰਨ ਸੀਗੇ, ਜਿਹੜੇ ਡਰੱਗ ਲਾਅ ਸੀਗੇ, ਉਹ ਚੇਂਜ ਕਰ ਲਏ। ਕਿਸ ਵੇਲੇ ਭੰਗ ਸਮੱਸਿਆ ਸੀ ਸਾਰੇ ਯੂਰਪ ਤੇ ਕੈਨੇਡਾ ਤੇ ਨਾਰਥ ਅਮਰੀਕਾ 'ਚ, ਅੱਜ ਭੰਗ ਉੱਥੇ ਖੁੱਲ੍ਹੀ ਮਿਲਦੀ ਹੈਗੀ ਹੈ। ਭੰਗ ਦੀਆਂ ਕੌਫੀਆਂ ਨੇ, ਭੰਗ ਦੀਆਂ ਟੌਫੀਆਂ ਨੇ, ਭੰਗ ਦੀਆਂ ਦੁਕਾਨਾਂ ਨੇ, ਜਿੱਥੋਂ ਤੁਸੀਂ ਭੰਗ ਤੋਂ ਔਰ ਐਨ ਕਿੰਨੇ ਗ੍ਰਾਮ ਭੰਗ, ਤੀਹ ਗ੍ਰਾਮ ਭੰਗ ਲੈ ਕੇ ਬੰਦਾ ਜੇਲ੍ਹ 'ਚ ਪਾ ਕੇ ਤੁਰ ਫਿਰ ਸਕਦਾ ਆਪਣੀ ਵਰਤੋਂ ਵਾਸਤੇ। ਇਹ ਵੀ ਕਹਿ ਦਿੱਤਾ ਅਮਰੀਕਾ ਨੇ ਕਿ ਪੰਜ ਤੋਂ ਲੈ ਕੇ ਪੈਂਤੀ ਬੂਟੇ ਆਪਣੇ ਘਰ ਦੇ ਪਿਛਵਾੜੇ 'ਚ ਭੰਗ ਦੇ ਬੰਦਾ ਲਾ ਸਕਦਾ ਆਪਣੀ ਨਿੱਜੀ ਵਰਤੋਂ ਵਾਸਤੇ। ਸੋ ਮੈਂ ਸੁਜੈਸਟ ਕੀਤਾ ਸੀ ਪੰਜਾਬ ਸਰਕਾਰ ਨੂੰ ਕਿ ਇੱਦਾਂ ਦੀ ਆਪਣੀ ਜਿਹੜੀ ਡਰੱਗ ਪਾਲਿਸੀ ਹੈ, ਇਹ ਪੁਨਿਟਿਵ ਨਾ ਹੋਵੇ, ਸਜ਼ਾ ਵਾਲੀ ਨਾ ਹੋਵੇ, ਇਹ ਸਹਿਯੋਗ ਵਾਲੀ ਹੋਵੇ, ਮਦਦ ਵਾਲੀ ਹੋਵੇ। ਤੇ ਇਹਨਾਂ ਨੇ ਇਹ ਡੰਡੇ ਨਾਲ ਨਸ਼ੇ ਬੰਦ ਕਰਨ ਦੀ ਕੋਸ਼ਿਸ਼ ਕਰ ਰਿਹਾ। ਇਹ ਲਾਅ ਐਂਡ ਆਰਡਰ ਪ੍ਰੋਬਲਮ ਹੈ ਹੀ ਨਹੀਂ, ਇਹ ਪ੍ਰੋਬਲਮ ਹੈਗੀ ਸਮਾਜ ਦੀ ਪ੍ਰੋਬਲਮ ਹੈ। ਨਸ਼ਿਆਂ ਦੀ ਪ੍ਰੋਬਲਮ ਬਹੁਤ ਮਲਟੀ ਐਂਗਲ ਪ੍ਰੋਬਲਮ ਹੈਗੀ, ਉਹਨੂੰ ਹਰ ਐਂਗਲ ਤੋਂ ਟੱਚ ਕਰਨਾ ਚਾਹੀਦਾ। ਔਰ ਜਿਹੜਾ ਨਸ਼ਾ ਕਾਨੂੰਨ ਹੈਗਾ, ਐਨ ਡੀ ਪੀ ਐਸ ਜਿਹੜਾ ਬਿੱਲ ਹੈਗਾ, ਉਹਨੂੰ ਬਦਲਣਾ ਚਾਹੀਦਾ। ਕਿਉਂਕਿ ਮੈਂ ਮਹਿਸੂਸ ਕਰਦਾ, ਮੇਰੀ ਗੱਲ ਧਿਆਨ ਨਾਲ ਸੁਣਿਓ, ਕਿ ਟੈਰਰਿਜ਼ਮ ਵੇਲੇ ਇੱਕ ਹਥਿਆਰ ਸੀ ਪੁਲਿਸ ਕੋਲ ਕਿ ਮੁੰਡਾ ਚੁੱਕ ਲਿਆ, ਕਹਿ ਦਿਓਗਾ ਪੰਜ ਲੱਖ ਦਿਓ, ਨਹੀਂ ਮੁੰਡਾ ਸਵੇਰ ਨੂੰ ਮਾਰ ਦੇਵਾਂਗੇ, ਔਰ ਲੋਕਾਂ ਨੇ ਵੱਡੀ ਉਗਰਾਹੀ ਕੀਤੀ ਹੈ। ਐਨਡੀਪੀਐਸ ਐਕਟ ਜਾਣ ਤੋਂ ਉਦੋਂ ਜਿਹੜਾ ਟੈਰਰਿਜ਼ਮ ਖਤਮ ਹੋਣ ਤੋਂ ਬਾਅਦ ਜਿਹੜਾ ਦੂਜਾ ਵੱਡਾ ਹਥਿਆਰ ਹੈ ਪੁਲਿਸ ਕੋਲ, ਉਹ ਹੈਗਾ ਐਨਡੀਪੀਐਸ ਐਕਟ, ਕਿ ਥੋੜ੍ਹੀ ਫੀਮ ਭੁੱਕੀ ਪਾਈ, ਨਿਸ਼ਚਿਤ ਮਾਤਰਾ ਤੋਂ ਵੱਧ, ਤੇ ਕਿਹਾ ਦਸ ਸਾਲ ਦੀ ਕੈਦ ਹੈ ਇੱਕ ਇੱਕ ਵਾਰ ਦੀ, ਦੁਬਾਰਾ ਕਰੇ ਵੀਹ ਸਾਲ ਦੀ ਕੈਦ ਹੈ, ਉਮਰ ਕੈਦ ਹੈਗੀ ਹੈ। ਇੰਨਾ ਸਖਤ ਕਾਨੂੰਨ ਹੈਗਾ। ਉਹ ਕਾਨੂੰਨ ਬਦਲਣਾ ਹੈਗਾ ਤਾਂ ਕਿ ਲੋਕੀ ਜਿਹੜੇ ਮਾੜੇ ਨਸ਼ੇ ਹੈ ਡਰਦੇ ਹੋਏ, ਉਹ ਜਿਹੜੇ ਫੀਮ ਭੁੱਕੀ ਤੋਂ ਡਰਦੇ ਹੋਏ ਮਾੜੇ ਨਸ਼ਿਆਂ ਵੱਲ ਨਾ ਜਾਣ। ਉਹ ਮਹਿੰਗੇ ਹੋਣ ਕਰਕੇ ਮਾੜੇ ਨਸ਼ੇ ਲੈ ਰਹੇ ਹੈ, ਕੈਮੀਕਲ ਨਸ਼ੇ ਆ, ਮੈਡੀਕਲ ਨਸ਼ੇ ਆ, ਸਿੰਥੈਟਿਕ ਨਸ਼ੇ ਹੈਗੇ ਆ। ਉਹਨਾਂ ਨੂੰ ਬਚਾਉਣ ਵਾਸਤੇ ਲੋਕਾਂ ਨੂੰ, ਜਿਵੇਂ ਅਮਰੀਕਾ ਨੇ ਭੰਗ ਖੋਲ੍ਹੀ ਹੈਗੀ, ਜਿਵੇਂ ਕੈਨੇਡਾ ਨੇ ਭੰਗ ਖੋਲ੍ਹੀ ਹੈਗੀ, ਦੁਨੀਆ ਦੇ ਚਾਲੀ ਮੁਲਕਾਂ ਨੇ ਆਪਣੇ ਨਸ਼ੇ ਜਿਹੜੇ ਜਿਹੜੇ ਸੌਫਟ ਨਸ਼ੇ ਸੀਗੇ ਉਹ ਉਹਨਾਂ ਉਹਨਾਂ ਲਿਬਰਲਾਈਜ਼ ਕੀਤਾ ਹੈਗਾ। ਸੋ ਮੈਂ ਪੰਜਾਬ ਸਰਕਾਰ ਕੋਲ ਵੀ, ਇੰਡੀਆ ਸਰਕਾਰ ਕੋਲੋਂ ਮੰਗ ਕੀਤੀ ਸੀਗੀ। ਮੈਂ ਕਾਨੂੰਨ ਪੇਸ਼ ਕੀਤਾ ਸੀ ਐਨਡੀਪੀਐਸ ਅਮੈਂਡਮੈਂਟ ਬਿੱਲ, ਉਹ ਪਾਰਲੀਮੈਂਟ ਨੇ ਐਕਸੈਪਟ ਕੀਤਾ ਕਿ ਬਿਲਕੁਲ ਸਹੀ ਕਾਨੂੰਨ ਹੈ। ਉਹ ਬਹਿਸ ਵਾਸਤੇ ਨਹੀਂ ਲੱਗਿਆ, ਉਹ ਪਾਸ ਹੋਣਾ ਜਾਂ ਨਹੀਂ ਪਾਸ ਹੋਣਾ ਉਹ ਅਲੱਗ ਵਿਸ਼ਾ ਸੀਗਾ। ਮੈਂ ਆਪਣੇ ਕਾਨੂੰਨ ਨੂੰ ਫੇਰ ਰਿਵਾਈਵ ਕਰੂੰਗਾ, ਜਿਉਂਦਾ ਕਰੂੰਗਾ। ਐ ਨਹੀਂ ਕਿ ਮੈਂ ਕਹਿੰਦਾ ਪੰਜਾਬ ਨਸ਼ੇ ਲਾਣਾ ਹੈਗਾ, ਪਰ ਪੰਜਾਬ ਨਸ਼ੇ ਕੱਢਣਾ ਹੈਗਾ ਤਾਂ ਤਾਂ ਇੱਕ ਰਸਤਾ ਮੇਰੇ ਵਾਲ ਵਿਚਾਰਿਆ ਜਾਣਾ ਚਾਹੀਦਾ।